ਮੇਰਾ ਨਾਮ ਗੁਰਪੀਰ ਸਿੰਘ ਹੈ ਜੀ ਮੈਂ ਹਲਕਾਰਾ ਐਸਾਂ ਸੀ ਜੋ ਬਲੋਂਗ ਕਰਦਾ ਤੇ ਉਥੋਂ ਦੇ ਚੌਥੀ ਵਾਰਾਂ ਚੁਣੇ ਹੋਏ ਵਿਧਾਇਕ ਸਰਦਾਰ ਸੁਖਵਿੰਦਰ ਸਿੰਘ ਜੀ ਸਰਕਾਰੇ ਸਾਹਿਬ ਨੂੰ ਰਿਪਰੈਜ਼ੈਂਟ ਕਰਦਾ ਜਿਸ ਤਰ੍ਹਾਂ ਇਹ ਅਹਿਸਾਸ ਹੋ ਰਿਹਾ ਜਿਹੜਾ ਵਧੀਆ ਮੌਕਾ ਵਧੀਆ ਮਿਲਿਆ ਹੈ ਪਰ ਸਾਨੂੰ ਟਾਈਮ ਵੀ ਮਿਲੇ ਬੋਲਣ ਦਾ ਹੁਣ ਤਾਂ ਫੇਰ ਆ ਅਸੀਂ ਮੁੱਦੇ ਰੱਖ ਸਕੀਏ ਜਿਨ੍ਹਾਂ ਦੀ ਤਿਆਰੀ ਕਰਕੇ ਆਏ ਆ ਹਾਂਜੀ ਸਿੱਟਕਰ ਸਾਹਿਬ ਨੇ ਤੁਹਾਨੂੰ ਤਾਂ ਟਾਈਮ ਦਿੱਤਾ ਨਹੀਂ ਅੱਜ ਨਹੀਂ ਉਹ ਤੁਸੀਂ ਵੇਖ ਹੀ ਲੈਣਾ ਵਾ ਕਾਇਮ ਸਾਹਿਬ ਨੂੰ ਬਰਾਬਰ ਦਾ ਮਿਲਣਾ ਚਾਹੀਦਾ ਹਾਂਜੀ ਅੱਛਾ ਪਰਦੇ ਦੇ ਪਿੱਛੇ ਕੰਮ ਕਰਦੀ ਆ ਉਹਨੂੰ ਵੀ ਬੜੀ ਮਿਹਨਤ ਕਰਨੀ ਪਈ ਇਸ ਖਾਸ ਤੌਰ ਤੇ ਜਿਹੜੇ ਸਾਡੇ ਪੰਜਾਬ ਵਿਧਾਨ ਸਭਾ ਦੇ ਅਫਸਰ ਸਹਿਬਾਨ ਹਨ ਜੀ ਔਰ ਖਾਸ ਤੌਰ ਤੇ ਮੈਂ মিডিਆ ਦਾ ਵੀ ਧੰਨਵਾਦ ਕਰਾਂਗਾ ਕਿ ਕਿਉਂਕਿ ਮੈਂ ਸਮਝਨੇ ਕਿ ਕਿਤੇ ਇਹ ਸਗਾ ਕਿ ਇਹਨੂੰ ਵੈਸੇ ਲਾਈਟਿੰਗ ਨਾਲ ਲਿਆ ਜਾਵੇ ਪਰ মিডিਆ ਦੇ ਵਿੱਚ ਮੈਂ ਬਹੁਤ ਧੰਨਵਾਦ ਕਰਦਾ ਕਿ ਵੱਡੀ ਗਿਣਤੀ ਦੇ ਵਿੱਚ মিডিਆ ਦੇ ਜਿਹੜੇ ਹਾਊਸਸ ਜਿਹੜੇ ਹੈਗੇ ਆ ਅੱਜ ਉਹਨਾਂ ਨੇ ਇਹਨੂੰ ਕਵਰੇਜ ਕਰ ਰਹੀ ਹੈ ਔਰ ਲੋਕਾਂ ਦੇ ਵਿੱਚ ਵੀ ਜਾਵੇਗੀ ਕਿਉਂਕਿ ਅੱਜ ਆਪਾਂ ਕਹਿੰਦੇ ਬਦਲਾਅ ਇਹ ਬਿਲਕੁਲ ਬਦਲਾਅ ਹੈ ਕੇ ਬੱਚਿਆਂ ਨੂੰ ਵੀ ਮੌਕਾ ਮਿਲ ਰਿਹਾ ਅੱਜ ਤੱਕ ਨਹੀਂ ਹੋਇਆ ਕਿ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਤੋਂ ਬਾਹਰ ਲੱਗੇ ਔਰ ਬਾਹਰ ਲੱਗ ਕੇ ਜਿਹੜਾ ਆ ਉਹਦੇ ਵਿੱਚ ਬੱਚਿਆਂ ਦੀ ਤਿਆਰੀ ਕਰਾਈ ਜਾਵੇ ਕਿ ਆਉਣ ਵਾਲਾ ਸਮਾਂ ਜਿਹੜਾ ਸਾਡਾ ਕਿਸ ਤਰ੍ਹਾਂ ਦਾ ਹੈ ਅੱਜ ਚੱਲ ਰਿਹਾ ਹਲੇ ਤਾਂ ਹਾਊਸ ਅਡਜਰਨ ਹੋਇਆ ਥੋੜਾ ਹਾਊਸ 'ਚ ਰੌਲਾ ਰੱਪਾ ਪੈ ਗਿਆ ਸੀ ਆਪੋਜੀਸ਼ਨ ਹਾਂ ਹਜੇ ਚੱਲੇਗਾ ਕੀ ਚੱਲੇਗਾ ਸਪੀਕਰ ਸਾਹਿਬ ਦੱਸਾਂਗੇ ਜਿਹੜੀ ਚੱਲ ਰਹੀ ਹੈ ਮੌਕ ਸੈਸ਼ਨ ਇੱਕ ਲਗਾਇਆ ਗਿਆ ਕੀ ਕਹੋਗੇ ਇਸ ਸਬੰਧ ਬਾਰੇ ਅੱਜ ਸੰਵਿਧਾਨ ਦਿਵਸ ਦੇ ਉੱਤੇ ਜੀ ਬਹੁਤ ਪਵਿੱਤਰ ਧਰਤੀ ਸ਼੍ਰੀ ਰਣਪੁਰ ਸਾਹਿਬ ਦੇ ਵਿੱਚ ਮੋਕਸ਼ ਸ਼ਿੰਗ ਕਰਵਾਇਆ ਜਾ ਰਿਹਾ ਹੈ ਮਹਿਮਾਨ ਜੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਮਾਨਯੋਗ ਸਪੀਕਰ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆਖਦਾ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਇਸ ਪਵਿੱਤਰ ਧਰਤੀ ਦੇ ਉੱਤੇ ਕੀਤਾ ਸਾਡੇ ਸਰਕਾਰੀ ਸਕੂਲਾਂ ਦੇ ਵਿੱਚੋਂ ਬੱਚੇ ਉੱਠ ਕੇ ਆ ਜਾ ਕੇ ਜਿਨ੍ਹਾਂ ਨੇ ਪੰਜਾਬ ਦੀ ਆਉਣ ਵਾਲੇ ਸਮੇਂ ਦੇ ਵਿੱਚ ਬਾਗਡੋਰ ਸੰਭਾਲਣੀ ਹੈ ਉਹ ਜਿੱਥੇ ਮੋਕ ਸੈਸ਼ਨ ਦੇ ਵਿੱਚ ਆਪਣੇ ਆਪਣੇ ਹਲਕੇ ਦੀਆਂ ਗੱਲਾਂ ਰੱਖ ਰਹੇ ਆ ਔਰ ਉਹ ਇਹ ਗੱਲ ਵੀ ਮੈਂ ਸਮਝਦਾ ਮਹਿਸੂਸ ਕਰਦੇ ਹੋਣਗੇ ਕਿ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ ਉਹ ਕਿਸ ਤਰ੍ਹਾਂ ਸਾਡੇ ਹਲਕੇ ਦੀ ਜਿਹੜੀ ਹੈ ਪਹਿਰੇਦਾਰੀ ਕਰਦੇ ਵੀ ਨੇ ਕਿ ਨਹੀਂ ਕਰਦੇ ਮੈਂ ਸਮਝਦਾ ਕਿ ਉਹ ਮਹਿਸੂਸ ਕਰਦੇ ਹੋਣਗੇ ਕਿ ਸਾਡਾ ਵਿਧਾਇਕ ਜਿਹੜਾ ਜਿਹਨੂੰ ਅਸੀਂ ਲੱਖਾਂ ਵੋਟਾਂ ਦੇ ਨਾਲ ਬੜੀਆਂ ਉਮੀਦਾਂ ਦੇ ਨਾਲ ਹਲਕੇ ਦੇ ਲੋਕਾਂ ਨੇ ਚੁਣ ਕੇ ਭੇਜਿਆ ਕਿ ਉਹਦੀ ਕੀ ਕਾਰਗੁਜ਼ਾਰੀ ਅੱਜ ਤੋਂ ਬਾਅਦ ਮੈਂ ਸਮਝਦਾ ਉਹ ਚੰਗੀ ਤਰ੍ਹਾਂ ਬਚਣਗੇ ਔਰ ਆਪਣੇ ਸਕੂਲ ਦੇ ਵਿੱਚ ਆਪਣੇ ਮੁਹੱਲੇ ਦੇ ਵਿੱਚ ਪਿੰਡ ਵੀ ਜਾ ਕੇ ਇਹ ਗੱਲ ਵੀ ਕਰਨਗੇ ਕਿ ਸਾਡਾ ਜਿਹੜਾ ਨੁਮਾਇੰਦਾ ਉਹਨੂੰ ਜਿਹੜੀ ਹੈ ਇਮਾਨਦਾਰੀ ਦੇ ਨਾਲ ਆਪਣੇ ਹਲਕੇ ਦੀ ਗੱਲ ਜਿਹੜੀ ਜਿਸ ਵਿਧਾਨ ਸਭਾ ਦੇ ਵਿੱਚ ਚੁਣ ਕੇ ਭੇਜਿਆ ਗਿਆ ਜਿੱਥੇ ਬਾਬਾ ਸਾਹਿਬ ਵੇਦਕਰ ਜੀ ਨੇ ਗੱਲ ਕਹੀ ਹੈ ਕਿ ਤੁਹਾਡੇ ਲੇਖ ਇੱਥੇ ਲਿਖਣੇ ਉਂਗਲ ਇਦਾ ਕੀਤੀ ਹੋਈ ਹੈ ਖਾਤੇ ਸਵਿਧਾਨ ਫੜਿਆ ਹੋਇਆ ਤੇ ਦੂਸਰੀ ਜਿਹੜੀ ਆਪਾਂ ਜਦੋਂ ਤਸਵੀਰ ਦੇਖਦੇ ਆਂ ਤੇ ਉਹ ਵਿਧਾਨ ਸਭਾ ਵੱਲ ਉਂਗਲ ਕੀਤੀ ਹੈ ਜੇ ਉਸ ਵਿਧਾਨ ਸਭਾ ਦੇ ਵਿੱਚ ਮੌਕ ਸੈਸ਼ਨ ਲੱਗ ਰਿਹਾ ਔਰ ਇਹ ਬੱਚੇ ਉੱਠ ਕੇ ਕੱਲ ਨੂੰ ਪੰਜਾਬ ਦੀ ਮੈਂ ਸਮਝਦਾ ਕਿ ਅੱਗੇ ਜਾ ਕੇ ਜਿਹੜੀ ਇਹ ਸੇਵਾ ਵੀ ਕਰਨਗੇ ਔਰ ਇਹਨਾਂ ਦੇ ਵਿੱਚੋਂ ਉੱਠ ਕੇ ਬੱਚੇ ਜਿਹੜੇ ਆ ਮੰਤਰੀ ਐਮ ਐਲ اے ਮੁੱਖ ਮੰਤਰੀ ਬਣ ਗਏ ਕਿਉਂਕਿ ਜਦੋਂ ਮੈਂ ਸਕੂਲ ਪੜ੍ਹਦਾ ਸੀ ਸਾਡੇ ਸਕੂਲ ਦੇ ਵਿੱਚ ਆਣਾ ਤੇ ਕਈ ਤਰ੍ਹਾਂ ਜਿਹੜੇ ਸਾਡੇ ਉਥੇ ਪੋਲੀਟੀਕਲ ਬੰਦੇ ਸੀ ਜਾਂ ਫਿਰ ਜਿਹੜੇ ਕੋਈ ਚੀਫ ਗੈਸ ਸੀ ਉਹਨਾਂ ਨੇ ਕਿਹਾ ਕਿ ਅੱਜ ਦੇ ਬੱਚੇ ਕੱਲ ਦੇ ਨੇਤਾ ਉਹ ਅੱਜ ਮੈਂ ਸਮਝਦਾ ਕਿ ਇਹ ਪੰਜਾਬ ਦੀ ਸਰਕਾਰ ਨੇ ਜਿਹੜਾ ਕਰਕੇ ਦਿਖਾਇਆ ਔਰ ਬੱਚਿਆਂ ਦੇ ਵਿੱਚ ਇੱਕ ਨਵੀਂ ਚੀਜ਼ ਜਿਹੜੀ ਹੈ ਜਿਸ ਤਿਆਰੀ ਦੇ ਨਾਲ ਬੱਚੇ ਆਏ ਨੇ ਜਿਸ ਤਰੀਕੇ ਨਾਲ ਦੇਖਿਆ ਸੀ ਲਾਲਜੀਤ ਭੁੱਲਰ ਉਹਨਾਂ ਨੂੰ ਮੁੰਡਾ ਰਿਪਰੈਜ਼ੈਂਟ ਕਰ ਰਿਹਾ ਸੀ ਬੜਾ ਕੌਨਫੀਡੈਂਸ ਪੂਰੇ ਮਝੈਲ ਸੀ ਪੂਰੀ ਗੱਲਬਾਤ ਸੀ ਉਹਨਾਂ ਦਾ ਬੱਚ ਚਲਾ ਕੇ ਵੀ ਦੱਸੀ ਕਹਿੰਦਾ ਬਈ ਜਲ ਐ ਚਲਾ ਦੇਾਂਗੇ ਠੀਕ ਹੈ ਗੱਲ ਔਰ ਮੈਂ ਸਮਝਦਾ ਕਿ ਇਹ ਜਿਹੜੀ ਸਾਰੀ ਤਿਆਰੀ ਹੈ ਸਾਡੇ ਟੀਚਰ ਸਹਿਬਾਨ ਦੀ ਜਿਹੜੀ ਹੈ ਬਹੁਤ ਵੱਡ ਮੁੱਲਾ ਯੋਗਦਾਨ ਉਹਨਾਂ ਨੇ ਬੱਚਿਆਂ ਨੂੰ ਕਿਉਂਕਿ ਜਦੋਂ ਆਏ ਆ ਤੇ ਉਸ ਟਾਈਮ ਮੈਂ ਸਮਝ ਰਿਆ ਸੀ ਮੈਂ ਦੇਖ ਰਿਆ ਸੀ ਕਿ ਬੱਚੇ ਛੋਟੇ ਆ ਵੀ ਕਿਸ ਤਰ੍ਹਾਂ ਕਰਨਗੇ ਕਿਉਂਕਿ ਸਾਡੇ ਸਾਥੀ ਕਈ ਇਸ ਵਾਰ ਬੀਬੀ ਸੁਬਾਈ ਦੇ ਵਿੱਚ ਨਵੀਂ ਵਾਰ ਆਏ ਆ ਉਹ ਉਹਨਾਂ ਨੂੰ ਕੋਈ ਸਮਾਂ ਲੱਗਿਆ ਗੱਲ ਸਮਝਣ ਨੂੰ ਕੁਐਸਚਨ ਆਵਰ ਕਿਵੇਂ ਆ ਜ਼ੀਰੋ ਆਵਰ ਕਿਵੇਂ ਆ ਕੁਆਲਿਟੀਸ਼ਨ ਕਿਵੇਂ ਆ ਕਿਸ ਬਿਲ ਦੇ ਉੱਤੇ ਕਿੱਦਾਂ ਬੋਲਣਾ ਹੈ ਵਿਦੈਕਸ ਸਾਹਿਬਾਨ ਨੂੰ ਵੀ ਮੌਕਾ ਲੱਗਾ ਪਰ ਬੱਚੇ ਮੈਂ ਸਮਝਿਆ ਕਿ ਜਿਵੇਂ ਕਹਿੰਦੇ ਕਿ ਜੰਮ ਦੀਆਂ ਸੂਲਾਂ ਦੇ ਮੂੰਹ ਤਿੱਖੇ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿਮਾ ਤੇ ਸੋ ਪੰਜਾਬ ਦੀ ਧਰਤੀ ਨੇ ਉਹ ਅੱਜ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਬੱਚੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੌਕ ਜਿਹੜਾ ਸੈਸ਼ਨ ਉਹਦੇ ਵਿੱਚ ਆ ਕੇ ਆਪਣੀ ਇਦਾਂ ਦੀ ਅੱਜ ਕਾਰਗੁਜ਼ਾਰੀ ਦਿਖਾ ਰਹੇ ਆ ਕਿ ਮੈਂ ਜਿਹੜਾ ਨਿਸ਼ਚਿਤ ਆ ਕਿ ਆਉਣ ਵਾਲਾ ਸਮਾਂ ਜਿਹੜਾ ਆ ਸਾਡੇ ਬੱਚੇ ਜਿਹੜੇ ਆ ਪੰਜਾਬ ਦੇ ਲਈ ਸੇਵਾ ਕਰਨਗੇ ਗੁਰੂ ਸਾਹਿਬ ਪਾਤਸ਼ਾਹ ਦੇ ਗੁਰਤੇਗਵਦਰ ਪਾਤਸ਼ਾਹ ਦੇ ਸ਼ੁਕਰਗੁਜ਼ਾਰ ਆ ਕਿ ਸੱਚਾ ਪਾਤਸ਼ਾਹ ਜਿਹੜੀ ਡਿਊਟੀ ਤੂੰ ਸਾਡੀ ਲਈ ਆ ਸਾਡੀ ਡਿਊਟੀ ਪੰਜਾਬ ਨੂੰ ਭੁੱਖ ਵਾਸਤੇ ਤਿਆਰ ਕਰਨ ਦੀ ਡਿਊਟੀ ਆ ਨਾ ਪੰਜਾਬ ਨੂੰ ਭੁੱਖ ਦੇ ਖਾਣ ਦਾ ਬਣਾਉਣਾ ਸਾਡੇ ਬੱਚਿਆਂ ਨੂੰ ਸੋ ਅਸੀਂ ਮਾਸਟਰ ਬਣਾਈ ਜਾਂਦੇ ਆ ਡਾਕਟਰ ਬਣਾਈ ਜਾਂਦੇ ਆ ਅਫਸਰ ਬਣਾਈ ਜਾਂਦੇ ਆ ਲੇਕਿਨ ਉਹਨਾਂ ਸਾਰਿਆਂ ਨੂੰ ਡਾਇਰੈਕਸ਼ਨਸ ਦੇਣ ਵਾਲੀ ਜਿਹੜੀ ਸਰਕਾਰ ਆ ਉਹਦੀ ਟ੍ਰੇਨਿੰਗ ਵੀ ਚਾਹੀਦੀ ਆ ਸੋ ਸਰਕਾਰ ਚਲਾਉਣ ਦੀ ਜਿਹੜੀ ਟ੍ਰੇਨਿੰਗ ਆ ਉਹ ਅੱਜ ਇੱਥੇ ਵਿਧਾਨ ਸਭਾ ਦੇ ਦਿੱਤੀ ਔਰ ਬੱਚੇ ਬਾਖੂਬੀ ਮਤ ਸਾਡੇ ਬੱਚਿਆਂ ਦਾ ਟੈਲੈਂਟ ਸਾਹਮਣੇ ਆਇਆ ਵੀ ਪੰਜਾਬੀਆਂ ਤੁਸੀਂ ਮੌਕਾ ਤਾਂ ਦਿਓ ਤੁਸੀਂ ਇਹਨਾਂ ਨੂੰ ਖੁੱਲਾ ਅਸਮਾਨ ਦੇ ਅਡਾਰੀਆਂ ਆਪ ਮਾਰ ਲੈਣਗੇ ਤੁਸੀਂ ਦੁਨੀਆ ਚ ਜਾਓ ਯਾਰ ਜਿੱਥੇ ਜਿੱਥੇ ਪੰਜਾਬੀ ਹੈ ਲੋਕ ਕਹਿੰਦੇ ਵੀ ਇਹਨਾਂ ਨੂੰ ਕੰਮ ਕਰਾਉਣਾ ਸੀਓ ਇਹਨਾਂ ਨੂੰ ਬਣਾਉਣਾ ਕਿਉਂਕਿ ਪੰਜਾਬੀਆਂ ਚ ਕੁਰਬਾਨੀ ਦੀ ਮਾਨਤਾ ਸਭ ਤੋਂ ਵੱਧ ਸੇਵਾ ਦੀ ਭਾਵਨਾ ਸਭ ਤੋਂ ਵੱਧ ਜਿਹੜਾ ਰਿਸਕ ਲੈਣ ਦੀ ਭਾਵਨਾ ਸਭ ਤੋਂ ਵੱਧ ਔਰ ਗੁਰੂ ਸਾਹਿਬ ਦਾ ਔਟਰਾਸਾ ਲਾ ਕੇ ਤਾਂ ਚਾਰੀ ਮਾਰ ਦਿੰਦੇ ਅੱਜ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੀਤਾ ਜਿਹੜੀ ਤੁਸੀਂ ਇੱਕ ਆਪਣੇ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਪੰਜਾਬੀ ਜਿਹੜੇ ਰਾਜ ਕਰਨ ਲਈ ਗੁਰੂ ਸਾਹਿਬ ਨੇ ਪਾਤਸ਼ਾਹਿਆਂ ਬਖਸ਼ੀਆਂ ਨੇ ਇਹ ਤੁਸੀਂ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਸੀ ਇਹਦਾ ਭਾਵ ਕੀ ਸਮਝੀਏ ਇਹਦਾ ਭਾਵ ਇਹ ਵੀ ਢੈਂਦੀ ਗੱਲ ਨਹੀਂ ਰਹਿਣਾ ਅਸੀਂ ਰਾਜਿਆਂ ਦੇ ਪੁੱਤ ਐ ਗੁਰੂ ਪਾਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੇ ਬੱਚੇ ਐ ਅਸੀਂ ਸੋ ਅਸੀਂ ਤਾਂ ਰਾਜ ਕਰਨਾ ਜਿੱਥੇ ਵੀ ਜਾਣਾ ਔਰ ਹਲੀਮੀ ਰਾਜ ਕਰਨਾ ਲੱਗਦਾ ਹੈ ਕਿ ਸੇਫ ਹੱਥਾਂ ਦੇ ਵਿੱਚ ਭਵਿੱਖ ਹੈ ਜੀ ਪੰਜਾਬ ਬਿਲਕੁਲ ਗੁਰੂ ਸਾਹਿਬ ਦੀ ਕਿਰਪਾ ਗੁਰਦੇਵ ਭਾਦਰ ਪਾਸ਼ਾ ਨੇ ਦਿਖਾ ਦਾਲ ਚ ਪੂਰੀ ਸਿੱਦਤ ਨਾਲ ਕਾਮਯਾਬ ਹੋਣਗੇ ਜੀ ਮੌਕਾ ਸੈਸ਼ਨ ਅੱਜ ਇੱਕ ਦਿਨ ਦਾ ਹੀ ਹੈ ਅੱਜ ਇੱਕ ਦਿਨ ਦਾ ਹੈ ਫਿਰ ਤੁਸੀਂ ਕਹੋਗੇ ਫਿਰ ਦੇ ਲਾ ਲਾਂਗੇ ਥੈਂਕ ਯੂ ਸਾਡਾ ਮੁੱਢਲਾ ਫਰਜ਼ ਹੁੰਦਾ ਵੀ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਭਵਿੱਖ ਲਈ ਤਿਆਰ ਕਰਨਾ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬੁੰਜਾ ਹੁਕਮ ਚੋਂ ਇੱਕ ਹੁਕਮ ਵੀ ਹੈ ਕਿ ਰਾਜਨੀਤੀ ਬਾਰੇ ਜਾਣਕਾਰੀ ਲੈਣਾ ਔਰ ਰਾਜਨੀਤੀ ਇੱਕ ਐਸਾ ਸ਼ੋਭਾ ਜਿਹੜੀ ਜ਼ਿੰਦਗੀ ਦੇ ਹਰ ਪਲ ਤੇ ਤੁਹਾਡੇ ਤੇ ਅਸਰ ਅੰਦਾਜ਼ ਹੁੰਦੀ ਹੈ ਆ ਤੁਹਾਡੇ ਮਾਈਕ ਦਾ ਕੀ ਕੀਮਤ ਹੋਊਗੀ ਇਹ ਰਾਜਨੀਤੀ ਡਿਸਾਈਡ ਕਰਦੀ ਹੈ ਦਵਾਈ ਤੁਹਾਨੂੰ ਕਿਸ ਤਰ੍ਹਾਂ ਮਿਲਣੀ ਹੈ ਰਾਜਨੀਤੀ ਡਿਸਾਈਡ ਕਰਦੀ ਹੈ ਪੜ੍ਹਾਈ ਤੁਹਾਡੀ ਕਿਸ ਤਰ੍ਹਾਂ ਦੀ ਹੋਊਗੀ ਰਾਜਨੀਤੀ ਡਿਸਾਈਡ ਕਰਦੀ ਹੈ ਕੱਪੜੇ ਤੁਹਾਡੇ ਸਸਤੇ ਹੋਣਗੇ ਮਹਿੰਗੇ ਹੋਣਗੇ ਰਾਜਨੀਤੀ ਡਿਸਾਈਡ ਕਰਦੀ ਕੀ ਭਾਅ ਹੋਊਗਾ ਉਹਨਾਂ ਦਾ ਤੁਹਾਡੇ ਜਿਹੜਾ ਪੈਨ ਟੰਗਿਆ ਇਹਦੇ ਕਿੰਨਾ ਟੈਕਸ ਲੱਗੇ ਰਾਜਨੀਤੀ ਡਿਸਾਈਡ ਕਰਦੀ ਹੈ ਸਭ ਕੁਝ ਰਾਜਨੀਤੀ ਡਿਸਾਈਡ ਕਰਦੀ ਹੈ ਲੇਕਿਨ ਕਿਸੇ ਮਾੜੀ ਸੋਚ ਵਾਲੇ ਕਿਸੇ ਸੰਸਥਾ ਨੇ ਕਿਸੇ ਬੰਦੇ ਨੇ ਪ੍ਰਚਾਰਤਾ ਵੀ ਰਾਜਨੀਤੀ ਚੰਗੇ ਬੰਦਿਆਂ ਦਾ ਕੰਮ ਨਹੀਂ ਹੈ ਤਾਂ ਕਿ ਚੰਗੇ ਬੰਦੇ ਆਉਣ ਹੀ ਨਾ ਜੇ ਰਾਜਨੀਤੀ ਚੰਗੇ ਬੰਦੇ ਹੋਣਗੇ ਤਾਂ ਸਾਡੇ ਦੇਸ਼ ਤਕੜਾ ਹੋਊਗਾ ਸਾਡਾ ਪੰਜਾਬ ਤਕੜਾ ਹੋਊਗਾ ਸੋ ਬੱਚਿਆਂ ਨੂੰ ਰਾਜਨੀਤੀ ਦੇ ਵਿੱਚ ਇੰਟਰਸਟ ਪੈਦਾ ਕਰਨ ਦੇ ਲਈ ਔਰ ਅੱਜ ਦਾ ਦਿਨ ਤਾਂ ਵੈਸੇ ਵੀ ਵਿਸ਼ੇਸ਼ ਦਿਨ ਹੈ ਜਿਸੇ ਇੱਕ ਪਾਸੇ ਆਪਾਂ ਸ਼੍ਰੀ ਗੁਰੂ ਤੇਗ ਬਹਾਦਰ ਪਾਸ਼ਾ ਨੇ ਜਿਨ੍ਹਾਂ ਨੇ ਸਾਰੀ ਲੋਕਾਈ ਦੇ ਉੱਪਰ اپنی قربانی ਦੇ ਨਾਲ ਇੱਕ ਕੰਪੈਸ਼ਨ ਦੇ ਵਿੱਚੋਂ ਕਰੇ ਜਿਹੜਾ ਨਿਕਲਦਾ ਉਹ ਦੱਸਿਆ ਕੋ ਐਗਜ਼ਿਸਟੈਂਸ ਦਾ ਮੈਸੇਜ ਦਿੰਦਾ ਦੂਜੇ ਪਾਸੇ ਅੱਜ ਸਾਡਾ ਕਨਸਟੀਟਿਊਸ਼ਨ ਦਾ ਦਿਵਸ ਹੈ ਇਸ ਦਿਨ 26 ਨਵੰਬਰ 1949 ਨੂੰ ਕਨਸਟੀਟਿਊਸ਼ਨ ਨੂੰ ਅਡਾਪਟ ਕੀਤਾ ਗਿਆ ਸੀ ਔਰ ਕਨਸਟੀਟਿਊਸ਼ਨ ਕੋਈ ਮਾਮੂਲੀ ਚੀਜ਼ ਨਹੀਂ ਹੈ ਕਨਸਟੀਟਿਊਸ਼ਨ ਉਹ ਸ਼ਬਦ ਨੇ ਜਿਹੜੇ 1.5 ਕਰੋੜ 150 ਕਰੋੜ ਦੀ ਆਬਾਦੀ ਨੂੰ ਇੱਕ ਸੂਤਰ ਤੇ پرو ਕੇ ਰੱਖਦੇ ਆ ਤੁਸੀਂ ਦੇਖੋ ਜੰਮੂ ਕਸ਼ਮੀਰ ਤੋਂ ਲੈ ਕੇ ਜੇ ਆਪਾਂ ਕੰਨਿਆ ਕੁਮਾਰੀ ਤੱਕ ਜਾਂਦੇ ਤੇ ਬੰਦਿਆਂ ਦੇ ਰੰਗ ਹੀ ਬਦਲ ਜਾਂਦੇ ਆ ਪਹਿਸ਼ਾਵਾਂ ਬਦਲ ਜਾਂਦੀਆਂ ਕਲਚਰ ਬਦਲ ਜਾਂਦਾ ਖਾਣ ਪੀਣ ਬਦਲ ਜਾਂਦਾ ਸਭ ਕੁਝ ਬਦਲ ਜਾਂਦਾ ਭਾਵੇਂ ਇਹ ਪੰਜਾਬ ਤੋਂ ਲੈ ਕੇ ਤੁਸੀਂ ਉਧਰ ਅਸਾਮ ਤੱਕ ਚੱਲ ਜਓ ਸਭ ਕੁਝ ਇੰਨੇ ਵਿਭਿੰਨਤਾ ਵਾਲੇ ਦੇਸ਼ ਨੂੰ ਇੱਕ ਸੂਤਰ ਤੇ ਬੰਨ੍ਹ ਕੇ ਰੱਖਦਾ ਸਾਡਾ ਕਨਸਟੀਟਿਊਸ਼ਨ ਸੋ ਕਨਸਟੀਟਿਊਸ਼ਨ ਬਾਰੇ ਅਵੇਅਰ ਜਿਹੜੇ ਸਾਡੇ ਬੱਚਿਆਂ ਨੂੰ ਕਰਨਾ ਜਾਗਰੂਕ ਪੈਦਾ ਕਰਨੀ ਕਨਸਟੀਟਿਊਸ਼ਨ ਬਾਰੇ ਉਹਦੀ ਇੰਪੋਰਟੈਂਸ ਦੱਸਣਾ ਸੋ ਅੱਜ ਦਾ ਦਿਨ ਇਸ ਕਰਕੇ ਚੁਣਿਆ ਗਿਆ ਸੀ ਸੋ ਸਰਕਾਰ ਆਪਣਾ ਕੰਮ ਕਰ ਰਹੀ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਚੰਗੇਰੇ ਭਵਿੱਖ ਲਈ ਤਿਆਰ ਕਰਨ ਦਾ ਠੀਕ ਜੀ ਥੈਂਕ ਯੂ